ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹਾਈਵੇ ਤੋਂ ਲੰਘਣ ਵਾਲੇ ਸਾਵਧਾਨ, ਲੱਗੀ ਇਹ ਆਧੁਨਿਕ ਮਸ਼ੀਨ, ਲੋੜੀਂਦੇ ਕਾਗਜ਼ਾਤ ਨਾ ਹੋਣ। ਜੇਕਰ ਤੁਸੀਂ ਹਾਈਵੇ ਤੋਂ ਲੰਘ ਰਹੇ ਹੋ ਤਾਂ ਇੱਕ ਗੱਲ ਧਿਆਨ ਵਿੱਚ ਰੱਖੋ ਕਿ ਆਪਣੇ ਵਾਹਨ ਦੇ ਫਿਟਨੈਸ, ਬੀਮਾ, ਟੈਕਸ ਅਤੇ ਪ੍ਰਦੂਸ਼ਣ ਸਮੇਤ ਸਾਰੇ ਦਸਤਾਵੇਜ਼ ਆਪਣੇ ਕੋਲ ਰੱਖੋ, ਨਹੀਂ ਤਾਂ ਤੁਹਾਨੂੰ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਹੈ। ਤੁਸੀਂ ਇਹ ਸਮਝਣ ਦੀ ਗਲਤੀ ਬਿਲਕੁਲ ਵੀ ਨਾ ਕਰੋ ਕਿ ਕੋਈ ਚੈੱਕ ਨਹੀਂ ਕਰੇਗਾ ਅਤੇ ਤੁਹਾਨੂੰ ਜੁਰਮਾਨਾ ਤੋਂ ਛੁਟਕਾਰਾ ਮਿਲ ਜਾਵੇਗਾ। ਭਾਵੇਂ ਟਰਾਂਸਪੋਰਟ ਵਿਭਾਗ ਦੇ ਆਧੁਨਿਕ ਤੁਹਾਡੇ ਵਾਹਨ ਦੇ ਦਸਤਾਵੇਜ਼ ਵੀ ਚੈਕਿੰਗ ਨਹੀਂ ਕਰ ਰਹੇ, ਪਰ ਵਿਭਾਗ ਨੇ ਐਨ ਐਚ ਤੇ ਤੀਜੀ ਅੱਖ ਵਜੋਂ ਇਹ ਆਧੁਨਿਕ ਮਸ਼ੀਨ ਲਗਾ ਦਿੱਤੀ ਹੈ। ਇਹ ਮਸ਼ੀਨ ਦੀ ਨਜ਼ਰ ਤੋਂ ਕਿਸੇ ਵੀ ਵਾਹਨ ਦਾ ਬਚਣਾ ਮੁਸ਼ਕਿਲ ਹੈ। ਇਸ ਦਾ ਮਤਲਬ ਹੈ ਕਿ ਇਹ ਜਿਹੜੇ ਵੀ ਵਾਹਨ ਕੋਲ ਦਸਤਾਵੇਜ਼ ਦੀ ਕਮੀ ਹੈ, ਉਸ ਦੇ ਵਾਹਨ ਤੇ ਜੁਰਮਾਨਾ ਲਗਾ ਰਹੀ ਹੈ। ਦਰਅਸਲ ਦਸਤਾਵੇਜ਼ ਦੀ ਕਮੀ ਵਾਲੇ ਵਾਹਨ ਤੇ ਨਜ਼ਰ ਰੱਖਣ ਲਈ ਡਾਇਰੈਕਟ ਡਿਟੈਕਸ਼ਨ ਮਸ਼ੀਨ ਲਗਾਈ ਜਾ ਰਹੀ ਹੈ, ਜੋ ਕਿ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ। ਬਿਹਾਰ ਦੇ ਸੀਤਾਮੜ੍ਹੀ 'ਚ ਹੁਣ ਤੱਕ ਦਰਜਨਾਂ ਵਾਹਨਾਂ ਤੇ ਜੁਰਮਾਨਾ ਲਗਾਇਆ ਚੁੱਕਾ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।